ਮੁਰਦਾਬਾਦ।
ਨਗਰ ਕੌਂਸਲ ਮਾਨਸਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਗਰ ਕੌਂਸਲ ਮਾਨਸਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਏ ਹਾਏ।
ਹਾਏ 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 ਹਾਏ।
ਡੀਸੀ ਮਾਨਸਾ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮਾਨਸਾ ਦਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾਨਸਾ ਦਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾਨਸਾ ਦਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੀਵਰੇਜ ਦੇ ਗੰਦੇ ਪਾਣੀ ਦਾ ਨਿਕਾਸ ਕਰੋ। ਨਿਕਾਸ ਕਰੋ, ਨਿਕਾਸ ਕਰੋ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੱਲ ਸੁਣਦੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਕਰੋ ਸਿਆਪਾ ਮੁਰਦਾਬਾਦ।
ਮਾਮਲਾ ਸੀਵਰੇਜ ਬੋਰਡ ਦਾ ਜੀ। ਸੀਵਰੇਜ ਬੋਰਡ ਦੀ ਜਿਹੜੀ ਹਾਲਾਤ ਹੈਗੇ ਨੇ, ਉਹ ਬਦ ਤੋਂ ਬਦਤਰ ਨੇ। ਸਾਰਾ ਸ਼ਹਿਰ ਨਰਕ ਦਾ ਰੂਪ ਧਾਰਨ ਕਰ ਚੁੱਕਿਆ, ਪਰ ਸਾਡੀਆਂ ਸਰਕਾਰਾਂ ਨੂੰ, ਸਾਡੇ ਪ੍ਰਸ਼ਾਸਨ ਨੂੰ, ਸਾਡੇ ਐਮਐਲਏ ਸਾਹਿਬ ਨੂੰ ਇਹ ਦਿਸ ਨਹੀਂ ਰਿਹਾ। ਇਹ ਗੂੰਗੀ ਬੋਲੀ ਸਰਕਾਰ ਹੈ, ਠੀਕ ਹੈ। ਇਹਨਾਂ ਦਾ ਪਿੱਟ ਸਿਆਪਾ ਕਰਦੇ ਨੂੰ ਸਾਨੂੰ ਲਗਾਤਾਰ ਅੱਸੀ ਦਿਨ ਹੋ ਗਏ ਸੇਵਾ ਸਿੰਘ ਠਿੱਕਰੀ ਵਾਲਾ ਚੌਂਕ 'ਚ ਬੈਠਿਆਂ ਨੂੰ, ਤੇ ਪਰ ਸਾਨੂੰ ਇਹ ਸੀ ਵੀ ਸ਼ਾਇਦ ਅਸੀਂ ਇਕੱਲੇ ਬੈਠੇ, ਸਾਰਾ ਸ਼ਹਿਰ ਦੁਖੀ ਹੈ। ਹਰੇਕ ਵਰਗ ਦੇ ਲੋਕ, ਹਰੇਕ ਮਹੱਲੇ ਦੇ ਲੋਕ ਆਪਣੀ ਆਪਣੀ ਥਾਂ ਤੇ ਧਰਨਾ ਲਗਾ ਰਹੇ ਨੇ। ਸਾਰਾ ਸ਼ਹਿਰ ਉੱਠ ਕੇ ਸੜਕ ਤੇ ਆ ਚੁੱਕਿਆ ਹੈ। ਇਹ ਸਰਕਾਰ ਦਾ ਬੁਰੀ ਤਰ੍ਹਾਂ ਜਲੂਸ ਨਿਕਲ ਚੁੱਕਿਆ ਹੈ ਤੇ ਇਹ ਸਰਕਾਰ ਹਰੇਕ ਫਰੰਟ ਤੇ ਫੇਲ ਹੈ। ਪਿਛਲੇ ਦਿਨੀ ਅਸੀਂ ਕੜਾਕੇ ਦੀ ਠੰਡ ਦੇ ਵਿੱਚ, ਪੈਂਦੇ ਮੀਂਹ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ ਐਮਐਲਏ ਦੇ ਬਾਹਰ ਮੂਹਰੇ ਪੁਤਲਾ ਵੀ ਫੂਕ ਕੇ ਆਏ ਆ, ਪਰ ਐਮਐਲਏ ਸਾਹਿਬ ਘਰੋਂ ਟਲ ਗਏ ਵੀ ਇੱਥੇ ਪੁਤਲਾ ਫੂਕਣ ਆਉਣਗੇ। ਜਿੱਥੇ ਚਾਰ ਬੰਦੇ ਖੜੇ ਹੁੰਦੇ ਨੇ, ਐਮਐਲਏ ਸਾਹਿਬ ਅੱਖ ਬਚਾ ਕੇ ਹੋਰ ਪਾਸੇ ਲੰਘ ਜਾਂਦੇ ਨੇ। ਸਾਰੀ ਇਹਨਾਂ ਦੀ ਜਿਹੜੀ ਅ, ਹੈਗੀ ਹੈ ਲੀਡਰਸ਼ਿਪ, ਉਹ ਦਿੱਲੀ ਦੇ ਵਿੱਚ ਬੈਠੀ ਹੈ। ਉੱਥੇ ਗੱਪ ਮਾਰਨ ਲੱਗੇ ਹੋਏ ਨੇ ਕਿ ਅਸੀਂ ਪੰਜਾਬ ਜਿਹੜਾ ਹੈਗਾ ਉਹ ਸੋਨੇ ਦੀ ਚਿੜੀ ਬਣਾਤਾ, ਪਰ ਅਸਲ ਦੇ ਵਿੱਚ ਪੰਜਾਬ ਸੀਵਰੇਜ ਪੱਖੋਂ ਨਰਕ ਦਾ ਰੂਪ ਤੱਕ ਧਾਰਨ ਕਰ ਚੁੱਕਿਆ ਹੈ ਤੇ ਇਹ ਹਰੇਕ ਫਰੰਟ ਤੇ ਫੇਲ ਨੇ ਜੀ।
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ?
ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਜੀ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਜੀ। ਕੱਲੀਆਂ ਤਨਖਾਹਾਂ ਲੈਣ ਗਿੱਝੇ ਨੇ, ਕੱਲਾ ਕੁਰਸੀਆਂ ਦਾ ਨਿੱਘ ਮਾਣਨ ਗਿੱਝੇ ਨੇ। ਅੱਸੀ ਦਿਨਾਂ ਤੋਂ ਲੋਕ ਸੜਕਾਂ ਤੇ ਰੁਲ ਰਹੇ ਨੇ, ਕੜਾਕੇ ਦੀ ਠੰਡ ਦੇ ਵਿੱਚ, ਮੀਂਹ ਦੇ ਵਿੱਚ, ਗੰਦੇ ਪਾਣੀ ਦੇ ਵਿੱਚ। ਹਰੇਕ ਸਕੂਲ ਦੇ ਮੂਹਰੇ, ਮਹੱਲੇ ਦੇ ਵਿੱਚ, ਬਾਜ਼ਾਰ ਦੇ ਵਿੱਚ, ਧਾਰਮਿਕ ਅਦਾਰਿਆਂ ਮੂਹਰੇ ਹਰੇਕ ਥਾਂ ਤੇ ਪਾਣੀ ਹੈ। ਜੇ ਇੱਕ ਅੱਧੀ ਜਗ੍ਹਾ ਤੇ ਹੋਵੇ, ਅਸੀਂ ਤੁਹਾਨੂੰ ਦੱਸ ਦਈਏ ਜੀ, ਸਾਰਾ ਸ਼ਹਿਰ ਨਰਕ ਦਾ ਰੂਪ ਕਰਨ ਧਾਰਨ ਕਰ ਚੁੱਕਿਆ ਤੇ ਗੋਡੇ ਗੋਡੇ ਪਾਣੀ 'ਚ ਡੁੱਬਿਆ ਹੋਇਆ ਸਾਰਾ ਸ਼ਹਿਰ।
ਕਾਰਵਾਈ।
ਪ੍ਰਸ਼ਾਸਨ ਤਾਂ ਜੀ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਪ੍ਰਸ਼ਾਸਨ ਦੇ ਕੰਨ ਤੋਂ ਕੋਈ ਜੂੰ ਨਹੀਂ ਸਰਕ ਰਹੀ। ਕੱਲੀ ਇਹ ਸ਼ਹਿਰ, ਚਲੋ ਇਹ ਸ਼ਹਿਰ ਦੀ ਮੇਨ ਐਂਟਰੀ ਅਸੀਂ ਮੰਨਦੇ ਹਾਂ, ਪਰ ਤੁਸੀਂ ਦੇਖੋ ਵਾਟਰ ਬਾਕਸ ਰੋਡ ਜਿਹੜਾ ਵੀਆਈਪੀ ਰੋਡ ਹੈ, ਕਚਹਿਰੀ ਰੋਡ, ਠੀਕ ਹੈ, ਸਾਡਾ ਤਾਂ ਸਾਰਾ ਸ਼ਹਿਰ ਹੀ ਭਰਿਆ ਪਿਆ ਜੀ। ਕਿੱਥੇ ਅਸੀਂ ਤੁਹਾਨੂੰ ਦੱਸੀਏ, ਆ ਇੱਥੇ ਅੱਗੇ ਇੱਕ ਰਵਿਦਾਸ ਧਰਮਸ਼ਾਲਾ ਪੈਂਦੀ ਹੈ, ਉੱਥੇ ਘੱਟੋ ਘੱਟ ਲੱਖ ਲੱਖ ਪਾਣੀ ਹੈ ਜੀ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਕਿੱਧਰ ਜਾਈਏ ਦੱਸੋ? ਤਿੰਨ ਕੋਣੀ ਤੇ ਪਾਣੀ ਹੈ, ਡੀਸੀ ਦੀ ਰਿਹਾਇਸ਼ ਮੂਹਰੇ ਪਾਣੀ ਹੈ ਜੀ, ਦੱਸੋ।
ਹੁਣ ਅਗਲਾ ਸੰਘਰਸ਼ ਕੀ ਲਿਖਿਆ?
ਅਗਲਾ ਸੰਘਰਸ਼ ਇਹ ਹੈ ਜੀ, ਦੇਖੋ ਇਹ ਇੱਕ ਸੰਕੇਤਕ ਧਰਨਾ ਸੀ ਇਹਨਾਂ ਦਾ, ਬੜਾ ਵਧੀਆ ਉਪਰਾਲਾ ਸੀਗਾ। ਉਹ ਜਿਹੜਾ ਸਾਡਾ ਪੱਕਾ ਚੱਲ ਰਿਹਾ ਮੋਰਚਾ, ਉਹ ਚੱਲ ਹੀ ਰਿਹਾ। ਅੱਗੇ ਅਸੀਂ ਕੋਈ ਨਾ ਕੋਈ ਦਫ਼ਤਰ ਘੇਰਨ ਦੀ ਤਿਆਰੀ ਕਰ ਰਹੇ ਹਾਂ, ਪੱਕੇ ਤੌਰ ਤੇ ਜਿੰਦਾ ਲਾਵਾਂਗੇ, ਚਾਹੇ ਉਹ ਸੀਵਰੇਜ ਬੋਰਡ ਹੋਵੇ, ਚਾਹੇ ਉਹ ਡੀਸੀ ਦਫ਼ਤਰ ਹੋਵੇ, ਚਾਹੇ ਅਸੀਂ ਕੋਈ ਰੋਡ ਰੋਕ ਲਈਏ।